ਭੱਜ ਗਏ ਸਨ ਤੇ ਇਸ ਦੇ ਉੱਪਰ 60 ਨੰਬਰ ਐਫ ਆਰ 184 2024 ਵਿੱਚ ਦਰਜ ਕੀਤੀ ਗਈ ਔਰ ਉਸ ਐਫ ਆਰ ਦੀ ਤਫਤੀਸ਼ ਕਰਨ ਦੇ ਲਈ ਵੱਖਰੀਆਂ ਵੱਖਰੀਆਂ ਤੌਰ ਦੇ ਉੱਪਰ ਟੀਮਾਂ ਬਣਾਈਆਂ ਗਈਆਂ ਤੇ ਅ ਬਡੀ ਐਸ ਪੀ ਡੀ ਸਾਹਿਬ ਡੀ ਐਸ ਪੀ ਸਿਟੀ ਮੈਂ ਐਸ ਐਚਓ ਸਿਟੀ ਸਾਊਥ ਤੇ 3 ਚਾਰ ਸੀ ਇਹ ਐਸਪੀਡੀ ਸਾਹਿਬ ਦੀ ਉਪਰਾਲਾ ਸੁਪਰਬੀਨ ਦੇ ਵਿੱਚ ਇੱਕ ਕੇਸ ਸੌਲਵ ਕੀਤਾ ਗਿਆ ਜਿਸ ਵਿੱਚ ਕਿ ਹੁਣ ਤੱਕ ਪੰਜ ਲੋਕ ਜਿਹੜੇ ਕਿ ਇਸ ਚੀਜ਼ ਦੇ ਵਿੱਚ ਇਨਵੋਲਵ ਸਨ ਉਹ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਲੋਕ ਮੌਕੇ ਦੇ ਉੱਪਰ ਜਿਨ੍ਹਾਂ ਨੇ ਅਟੈਕ ਕੀਤਾ ਸੀ ਉਹ ਵੱਖਰੇ ਤੌਰ ਦੇ ਤੇ ਜਿਨ੍ਹਾਂ ਨੇ ਰਿਕੀ ਕੀਤੀ ਸੀ ਦੋ ਲੋਕ ਉਹ ਵੀ ਆਇਡੈਂਟੀਫਾਈ ਹੋਏ ਨੇ ਤੇ ਤੇਰਾ ਸਾਰੇ ਪੰਜ ਦੇ ਪੰਜ ਬੰਦਾਂ ਨੂੰ ਹੁਣ ਤੱਕ ਅਰੈਸਟ ਕੀਤਾ ਜਾ ਚੁੱਕਾ ਹੈ ਇਸ ਤੋਂ ਇਲਾਵਾ ਜਿਹੜੀ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ ਫਿਰ ਸਕੂਟੀ ਚੋਰੀ ਕਰਕੇ ਲੈ ਕੇ ਗਏ ਸੀ ਖੋ ਕੇ ਲੈ ਕੇ ਗਏ ਸੀ ਉਹ ਵੀ ਸਕੂਟੀ ਵੀ ਬਰਾਮਦ ਹੋ ਚੁੱਕੀ ਤੇ ਕਿਰਚੌਰ ਰੋਡ ਉਥੇ ਮੌਕੇ ਦੇ ਉੱਪਰ ਇਸਤੇਮਾਲ ਕੀਤੀ ਸੀ ਉਹ ਸਾਰੇ ਬਰਾਮਦ ਹੋ ਚੁੱਕੇ ਨੇ ਇਹਨਾਂ ਸਾਰਿਆਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਡਿਮਾਂਡ ਲੈ ਕੇ ਸਾਨੂੰ ਉਮੀਦ ਹੈ ਕਿ ਸਾਨੂੰ ਹੋਰ ਕੇਸਿਸ ਵੀ ਇਹਦੇ ਵਿੱਚ ਸੋਲਵ ਹੋਣਗੇ ਅਤੇ ਜਿਹੜੇ ਹੋਰ ਵੀ ਜਿਹੜੀ ਐਵੀਡੈਂਸ ਹੈ ਇਸ ਕੇਸ ਦੇ ਵਿੱਚ ਸਾਡੇ ਕੋਲ ਸਿਕਿਉਰਿਟੀ ਲਿੰਕ ਦਾ ਸਾਰੇ ਇਹਨਾਂ ਦੀ ਹੁਣ ਤੱਕ ਦੀ ਤਫ਼ਸੀਲ ਵਿੱਚ ਸਾਹਮਣੇ ਆਂਦਾ ਵੀ ਇਹ ਪਹਿਲੇ ਤੋਂ ਆਪਸ ਵਿੱਚ ਦੂਸਰਿਆਂ ਨੂੰ ਜਾਣਦੇ ਨੇ ਇਹ ਪਲੇਟੂ ਇੱਕ ਦੂਸਰੇ ਦੋਸਤ ਹੈਗੇ ਨੇ ਔਰ ਇਹ ਇਹਦੇ ਵਿੱਚ ਜਿਹੜਾ ਇੱਕ ਜਿਹੜਾ ਅਕਿਊਜ਼ਡ ਕਰਨ ਕੁਮਾਰ ਹੈ ਇਹ આજ ਦਸਨ ਮੁਤਾਬਕ 4 ਤੋਂ 5 ਸਾਲ ਪਹਿਲਾਂ ਇਸੀ ਦੁਕਾਨ ਦੇ ਉੱਪਰ ਇਹਨੇ ਕੰਮ ਵੀ ਕੀਤਾ ਹੈ ਜਿਸ ਕਰਕੇ ਕਿ ਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਸਮੇਂ ਦੇ ਆਸ-ਪਾਸ ਇਹ ਇਦਾਂ ਦੁਕਾਨ ਦਾ ਜਿਹੜਾ ਹੈਗਾ ਘਰ ਪੈਸੇ ਲੈ ਕੇ ਜਾਂਦੇ ਨੇ ਤਾਂ ਜਿਸ ਕਰਕੇ ਕੀ ਹੈ ਜਿਹੜੀ ਹੈਗੀ ਇਹਨਾਂ ਨੇ ਇਹ ਉਹ ਪਲਾਨ ਕੀਤਾ ਇਹਨਾਂ ਪਰਕਵਾਮਲੇ ਦਰਜ ਇਹਨਾਂ ਪਰਕਵਾਮਲੇ ਦਰਜ ਇਹਨਾਂ ਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰਨ ਕੁਮਾਰ ਉਰਫ ਹਣੀ ਅਤੇ ਰਜਿੰਦਰ ਸਿੰਘ ਉਰਫ ਜੈਰੀ ਇਹਨਾਂ ਦੋਨਾਂ ਦੇ ਉੱਪਰ ਪਾਣੀ ਮੁਕੱਦਮੇ ਵੀ ਲੱਜਾਏਗੇ ਕਿੰਨੇ ਦਿਨ ਤੋਂ ਬਲੰਕ ਕਰ ਰਹੇ ਸੀ ਜੰਗੀ ਇਹਦੀ ਕਰਨ ਕੁ ਨੇ ਦੱਸਣ ਮੁਤਾਬਕ ਇਹਨਾਂ ਦਾ ਕਾਫੀ ਦਿਨ ਪਹਿਲੇ ਇਹਦੇ ਦਿਮਾਗ ਦੇ ਵਿੱਚ ਪਲੈਨਿੰਗ ਕਿ ਮੀਨ ਜਿਹੜਾ ਜਿਹੜੀ ਪਲੈਨਿੰਗ ਹੋ ਇਹਦੀ ਹੈ ਬਾਕੀ ਸਾਰੇ ਬੰਦੇ ਨੇ ਹੌਲੀ ਹੌਲੀ ਆਪਣੇ ਨਾਲ ਜੋੜੇ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਜਾ ਕੇ ਇਹਨਾਂ ਨੇ ਫਿਰ ਇਹ ਪੂਰਾ ਜਿਹੜਾ ਇਸ ਇੰਸਰੇ ਨੂੰ ਇਹਨੂੰ ਜਿਹੜਾ ਹੈਗਾ ਇਹਨੂੰ ਇੰਝਾਮ ਦਿੱਤਾ ਸਰ ਇਹਨਾਂ ਨੇ ਕਿੰਨਾ ਕੈਸ਼ ਲੈ ਕੇ ਜਾ ਰਹੇ ਆ ਇਹ ਬੜੀ ਮਾਤਰਾ ਵਿੱਚ ਕੈਸ਼ ਲੈ ਕੇ ਜਾ ਰਹੇ ਆ ਇਹ ਦੇ ਤਸਿਲ ਮੁਤਾਬਕ ਕਿਉਂਕਿ ਇਹ ਪਹਿਲੇ ਕੰਮ ਕਰ ਚੁੱਕਾ ਸੀ ਦੁਕਾਨਦਾਰ ਪਰ ਇਸ ਕਰਕੇ ਨੂੰ ਪਤਾ ਸੀ ਕਿ ਸ਼ਾਮ ਨੂੰ ਇਸ ਤਰੀਕੇ ਨਾਲ ਦੁਕਾਨ ਵਧਾ ਕੇ ਜਦੋਂ ਜਾਂਦੇ ਨੇ ਤੇ ਇਹਨਾਂ ਦੇ ਕੋਲ ਪਾਸ ਕੈਸ਼ ਹੁੰਦਾ ਐ ਐਗਜ਼ੈਕਟ ਅਮਾਉਂਟ ਬਾਰੇ ਨਹੀਂ ਪਤਾ ਸੀ ਬੜੇ ਨੂੰ ਇਹ ਪਤਾ ਸੀ ਐਵਰੇਜ ਕਿੰਨਾ ਕੈਸ਼ ਇਹਨਾਂ ਕੋਲ ਹੁੰਦਾ ਉਸ ਸਮੇਂ ਸਰ ਇਹ ਮੋਗੇ ਤੇ ਰੇਣ ਵਾਲੇ ਹੈਗੇ ਨੇ ਜੀ ਉਹ ਤੁਹਾਨੂੰ ਮਾਉਂਟ ਦੇਣੀ ਸੀ ਸਰ ਜਿਹੜੀ ਕਿੰਨੀ ਰਿਕਵਰ ਹੋਈ ਹੈ ਕਿੰਨੀ ਮਾਉਂਟ ਕੋਈ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ 5 ਲੱਖ ਦੇ ਆਸ-ਪਾਸ ਦੀ ਮਾਉਂਟ ਦੱਸਦੇ ਹੈਗੇ ਨੇ ਜਿਹੜੇ ਦੁਕਾਨਦਾਰ ਹੈਗੇ ਨੇ ਹੁਣ ਤੱਕ 2.5 ਲੱਖ ਰੁਪਏ ਬਰਾਮਦ ਹੋ ਚੁੱਕਾ ਹੈ ਸਰ ਇੰਤਜ਼ਾਰ ਇੰਤਜ਼ਾਰ ਕਰ ਰਹੇ ਸੀ ਕਿ ਦੁਕਾਨਦਾਰਾ ਜਿਹੜਾ ਬੰਦ ਕਰਕੇ ਗਿਆ ਜੀ ਹਾਂਜੀ ਇਹ ਆਪਣਾ ਇਹਨਾਂ ਦੀ ਇਹ ਜਿਹੜੀ ਦੋ ਲੋਕ ਹੈ ਜਿਹੜਾ ਆਪ ਜੀ ਨੂੰ ਦੱਸਿਆ ਹੈਗਾ ਵੀ ਆਕਾਸ਼ ਕੁਮਾਰ ਤੇ ਰਜਿੰਦਰ ਜਿਹੜਾ ਹੈਗਾ ਇਹ ਦੋਨੋਂ ਰਿਕੀ ਕਰ ਰਹੇ ਸਨ ਤੇ ਇਹਨਾਂ ਨੇ ਹੀ ਅੱਗੇ ਟਿਪ ਆਫ ਦਿੱਤਾ ਸੀ ਆ ਅਗਲੀ ਆਪਣੀ ਦੂਜੇ ਬੰਦਿਆਂ ਨੂੰ ਵੀ ਇਹ ਮੌਕੇ ਦੇ ਉੱ ਉਸੀ ਜਿਹੜਾ ਹੈਗਾ ਇਹ ਇਹ ਨੂੰ ਇੰਪਲੀਮੈਂਟ ਕੁਆ ਅੰਜਾਮ ਦੇ ਸਕਦੇ ਜਿਹੜਾ ਮੋਟਰਸਾਈਕਲ ਵਰਤਦਾ ਇਹ ਇੱਕ ਜਿਸ ਦਾ ਰਿਪੋਰਟ ਨਹੀਂ ਦੱਸਦੇ ਇਹਦਾ ਨਾਮ ਅਜੇ ਕਿਉਂਕਿ ਆਪਾਂ ਅੱਜ ਹੀ ਇਹਨਾਂ ਨੂੰ ਅਰੈਸਟ ਕੀਤਾ ਤੇ ਆਪਾਂ ਤਫਤੀਸ਼ ਦੇ ਵਿੱਚ ਰਿਮਾਂਡ ਲੈ ਕੇ ਸਾਨੂੰ ਜਿੱਦਾਂ ਹੋਊਗੀ ਸਾਰੀ ਕਲੀਅਰ ਹੋ ਜਾਈਏ ਇਸ ਕੇਸ ਤੇ ਸਦ ਹੋਰ ਵੀ ਕੁਝ ਬੰਦੇ ਇਨਵੋਲ ਹੈ ਹੁਣ ਤੱਕ ਤਫਤੀਸ਼ ਵਿੱਚ 5 ਲੋਕ ਆਏ ਨੇ ਬਾਕੀ ਤਫਤੀਸ਼ ਨੂੰ ਵਿੱਚ ਇੱਕ ਆਨਗੋਇੰਗ ਪ੍ਰੋਸੈਸ ਹੈ ਜੇ ਹੋਰ ਕਿਸੇ ਦਾ ਬੁਲਾਉਗਾ ਪਰ ਡੈਫੀਨਿਟਲੀ ਉਹਦੇ ਉੱਪਰ ਕਾਰਵਾਈ ਜਾਣਕਾਰੀ ਹੈ ਕਿ ਕਾਫੀ ਮਿਹਨਤ ਕਰਨੀ ਪਈ ਇਸ ਕੇਸ ਨੂੰ ਪੇਸ਼ ਕਰਨ ਲਈ ਹਜ਼ਾਰ ਤੋਂ ਉੱਪਰ ਕੈਮ ਲਿਖਾ ਦੇ ਬਿਲਕੁਲ ਸਹੀ ਹੈ ਜੀ ਹੈਵ ਆਪ ਟੈਕਨੀਕਲ ਆਪਣੀ ਹਰ ਕਿਸਮ ਫੋਰੈਂਸਿਕ ਹਰ ਕਿਸਮ ਦੀ ਐਵੀਡੈਂਸ ਇਹਦੇ ਵਿੱਚ ਜਿਹੜਾ ਹੈਗਾ ਟੀਮਸ ਨੇ ਇਸਤੇਮਾਲ ਕਰਕੇ ਇਸ ਕੇਸ ਨੂੰ ਪੇਸ਼ ਕੀਤਾ ਕਿੰਨੇ ਕੈਮਰੇ ਦਿਖਾ ਦੇ ਸਰ ਮੇਨਤ ਤਾਂ ਕੋਈ ਹਿਸਾਬ ਨਹੀਂ ਹੁੰਦਾ ਮੇਨਤ ਤਾਂ ਕੋਈ ਹਿਸਾਬ ਨਹੀਂ ਹੁੰਦਾ ਮੇਨਤ ਤਾਂ ਸਾਡੇ ਵੱਲੋਂ ਹਰ ਕੇਸ ਦੇ ਵਿੱਚ ਕੀਤੀ ਜਾਂਦੀ ਹੈ ਥੋੜਾ ਬਹੁਤ ਆਪਾਂ ਕੇਰੀਆ ਵੀ ਲੱਕ ਵੀ ਹੁੰਦਾ ਵੀ ਕਿਸੇ ਕੇਸ ਦੇ ਵਿੱਚ ਜਲਦੀ ਸਕਸੈਸ ਮਿਲ ਜਾਂਦੀ ਕਿਸੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ ਬਟ ਮਿਹਨਤ ਹਰ ਵਾਰੀ ਕੀਤੀ ਜਾਂਦੀ ਹੈ ਹਰ ਕਿਸਮ ਦੀ ਟੀਮਾਂ ਫਿਕਰ ਇਦੇ ਵਿੱਚ ਲਗਭਗ 6 ਟੀਮਾਂ ਜਿਹੜੀਆਂ ਹੈਗੇ ਵੱਖ-ਵੱਖ ਤੌਰ ਦੇ ਉੱਪਰ ਕੰਮ ਕਰ ਰਹੀਆਂ ਸਨ ਜਿਨ੍ਹਾਂ ਨੇ ਜਿਨ੍ਹਾਂ ਦੀ ਮਿਹਨਤ ਸਦਕੇ ਉੱਪਰ ਆਪਾਂ ਨੂੰ ਕਾਮਯਾਬੀ ਮਿਲੀ ਸਰ ਇਸ ਇਨਸੀਡੈਂਟ ਤੋਂ ਬਾਅਦ ਜਿਹੜਾ ਕਿ 8 ਵਜੇ ਤੇ 10 ਮਿੰਟ ਤੇ ਹੋਇਆ ਸੀ ਉਸੇ ਰਾਤ ਨੂੰ ਹੀ 12 ਵਜੇ ਤੋਂ ਬਾਅਦ ਵੀ ਕੋਈ ਇਨਸੀਡੈਂਟ ਹੋਇਆ ਸੀਗਾ ਕੋਈ ਚੋਰੀ ਦਾ ਇਹਦੇ ਵਿੱਚ ਆਪਾਂ ਕਾਫੀ ਹੋਰ ਵੀ ਡਿਟੇਲ ਸਾਹਮਣੇ ਆ ਰਹੀਆਂ ਨੇ ਕਿਉਂਕਿ ਇਹਦੇ ਵਿੱਚ ਜਿਹੜਾ ਕਰਨ ਹੈਗਾ ਇਹ ਕਾਫੀ ਦਿਨ ਤੋਂ ਜਿਹੜਾ ਹੈਗਾ ਇਥੋਂ ਛੱਡ ਕੇ ਚਲਾ ਗਿਆ ਸੀਗਾ ਇਹ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਰਹਿਣ ਲੱਗ ਪਿਆ ਸੀ ਸਾਨੂੰ ਇਸ ਕਰਕੇ ਹੋਰ ਵੀ ਕੁਝ ਕੁਝ ਇਨਸੀਡੈਂਟਸ ਦੇ ਬਾਰੇ ਕੁਝ ਹੈਗੇ ਜਿਹਦੀ ਵੈਰੀਫਿਕੇਸ਼ਨ ਮੈਂ ਆਪ ਜੀ ਨੂੰ ਪਹਿਲੇ ਦੱਸਿਆ ਸੀ ਇਸੇ ਕਰਕੇ ਅੱਜ ਰਿਮਾਂਡ ਲੈਣ ਤੋਂ ਬਾਅਦ ਹੀ ਇਹ ਨੁਕਰੀਅਲ ਕਰ ਸਕਾਂਗੇ ਕਿ ਹੋਰ ਕਿਹੜੇ ਇਫੈਕਟ ਸਾਹਮਣੇ ਆਉਂਦੇ ਸਰ ਵਾਰਦਾਤ ਕਰਨ ਤੋਂ ਬਾਅਦ ਕਿੱਥੇ ਨਿਕਲਦੇ ਨੇ ਲੁਧਿਆਣੇ ਬਲੇ ਪਾਸੇ ਥੈਂ